ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੇਹ ਪਾ ਰਹੇ ਹਾਂ ਅੱਜ ਆਪਾਂ ਪੰਜ ਕਿੱਲਿਆਂ 'ਚ। ਸ਼ਾਮ ਹੋ ਗਈ ਤੇ ਮੌਸਮ ਠੰਡਾ ਹੈਗਾ। ਚਾਰ ਪੰਜ ਟਰੈਕਟਰ ਨੇ ਤੇ ਉਧਰ ਵਾਹੀ ਜਾਂਦਾ ਬਾਈ ਆਪਣਾ ਖੇਤ, ਤੇ ਇੱਧਰ ਆਪਣੀ ਪੌਦ ਬੀਜੀ ਪਈ ਆ, ਤੇ ਉਹ ਆਪਣਾ ਆ ਗਿਆ ਘਰ, ਖੇਤ, ਕੋਠਾ ਜਿਹਨੂੰ ਕਹਿ ਦਿੰਦੇ ਆਪਾਂ, ਘਰ ਹੀ ਆ ਆਪਣਾ। ਤੇ ਇੱਧਰ ਟਰੈਕਟਰ ਟਰਾਲੀਆਂ ਚੱਲੀ ਜਾਂਦੀਆਂ ਆਪਣੀਆਂ, ਹਨਾ। ਖੇਤੀ ਅੰਨਦਾਤਾ ਕਿਹਨੂੰ ਕਹਿ ਦਿੰਦੇ ਆ, ਕਿਸਾਨ। ਬਹੁਤ ਔਖੀ ਆ ਬਈ ਖੇਤੀ ਕਰਨੀ, ਆਪਾਂ ਕਹਿ ਦਿੰਦੇ ਆ ਵੀ ਸੌਖੀ ਆ। ਵਾਹਣ ਨੂੰ, ਜ਼ਮੀਨ ਨੂੰ ਤਕੜੀ ਕਰਨਾ, ਹਨਾ, ਬੰਦਾ ਕੀ ਕੁਛ ਨਹੀਂ ਕਰਦਾ। ਕਿਵੇਂ ਬੰਦਾ ਇੱਕ ਪਿਓ ਆਪਣੇ ਪੁੱਤ ਨੂੰ ਤਕੜਾ ਕਰਦਾ, ਉਵੇਂ ਇਹ ਵੀ ਜ਼ਮੀਨ, ਹਨਾ, ਤੇ ਆਪਾਂ ਆਪਣੀ ਮਾਂ ਹੁੰਦੀ ਆ ਜ਼ਮੀਨ, ਤੇ ਆਪਾਂ ਆਪਣੀ ਮਾਂ ਨੂੰ ਤਕੜੀ ਕਰਦੇ ਆ, ਹਨਾ। ਇਹ ਚੀਜ਼ ਆ। ਆਪਾਂ ਰੇਹਾਂ ਸਪਰੇਹਾਂ ਪਾਈ ਜਾਂਦੇ ਆ, ਹਨਾ, ਉਹ ਚੀਜ਼ ਨਾਲ ਆਪਾਂ ਨੂੰ ਰੂੜੀ ਦੀ ਖਾਦ, ਕਿਵੇਂ ਮੁਰਗਿਆਂ ਦੀ ਖਾਦ ਕਹਿ ਦਿੰਦੇ ਆ, ਅੱਡੋ ਅੱਡ ਦੀਆਂ ਖਾਦਾਂ ਪਾਉਂਦੇ ਆ ਆਪਾਂ। ਬਸ ਓਏ ਤੇ ਹਨਾ। ਤੇ ਤਾਂ ਕਰਕੇ ਤੇ ਆ ਆਪਣੇ ਜਵਾਨ ਲੱਗੇ ਪਏ ਆ ਡਾਲਾ ਖੋਲ੍ਹਣ ਤੇ ਤੇ ਡਾਲਾ ਲਾਉਣ ਤੇ, ਡਿਊਟੀ ਇਹਨਾਂ ਦੀ। ਤੇ ਦੇਖੋ ਬਾਕੀ ਮੌਸਮ ਸਾਢੇ ਸੱਤ ਦਾ, ਸੱਤ ਚਾਲੀ ਦਾ ਟਾਈਮ ਹੋ ਗਿਆ, ਤੇ ਬਾ ਇੱਕ ਦੋ ਗੇੜੇ ਹੋਰ ਆਉਣੇ ਆ ਆਪਣੇ ਟਰੈਕਟਰ ਦੇ। ਬਾ ਲਾਸਟ ਗੇੜਾ ਸੀ ਇਹ ਟਰੈਕਟਰ ਦਾ, ਤੇ ਜਿਹੜੇ ਦੋ ਟਰੈਕਟਰ ਰਹਿ ਗਏ ਉਹਨਾਂ ਦੇ ਵੀ ਲਾਸਟ ਗੇੜੇ ਹੋਣਗੇ। ਤੇ ਕੰਮ ਆਪਣਾ ਇੱਧਰ ਹੋ ਉੱਥੋਂ ਤੱਕ ਨਿਬੜ ਗਿਆ ਵਧੀਆ ਬਾਬੇ ਦੀ ਕਿਰਪਾ ਨਾਲ। ਤੇ ਆਪਣੇ ਪੰਜ ਟਰੈਕਟਰ ਸੀਗੇ, ਜੇ ਸੀ ਬੀ ਨਾਲ ਭਰਦੇ ਸੀ ਆਪਾਂ ਗਊਸ਼ਾਲਾ ਚੋਂ। ਤੇ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ, ਹਨਾ, ਵਾਹਿਗੁਰੂ ਹਰੇਕ ਤੇ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਬਣਾਈ ਰੱਖੇ ਪਰਮਾਤਮਾ, ਹਨਾ, ਹਰ ਇੱਕ ਤੇ, ਤੇ ਫਸਲਵਾੜੀ ਵਧੀਆ ਕਰੇ, ਤੇ ਕੰਮਕਾਰ ਹਰੇਕ ਬੰਦੇ ਦਾ ਕੋਈ ਵੀ ਆ ਵਧੀਆ ਚੱਲਦਾ ਰਹੇ, ਕੋਈ ਰੁਕਾਵਟ ਨਾ ਪਵੇ, ਹਨਾ। ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਰੱਖੇ ਪਰਮਾਤਮਾ।
ਤੇ ਚੰਗਾ ਸੋਚਿਆ ਕਰੋ, ਹਨਾ। ਤੇ ਜੇ ਆਪਾਂ ਚੰਗਾ ਸੋਚਾਂਗੇ ਤੇ ਫੇਰ ਹੀ ਆਪਣਾ ਚੰਗਾ ਹੋਊ। ਜੇ ਆਪਾਂ ਮਾੜਾ ਸੋਚਾਂਗੇ, ਕਿਸੇ ਦਾ ਦਿਲ 'ਚ ਪਾਪ ਰੱਖਾਂਗੇ ਤਾਂ ਹਨਾ, ਉਹਦਾ ਤਾਂ ਫਿਰ ਪਤਾ ਹੀ ਆ, ਵਾਹਿਗੁਰੂ ਨੂੰ ਸਭ ਕੁਝ ਪਤਾ, ਹਨਾ। ਤੇ ਬਾਕੀ ਮੌਸਮ ਦੀ ਗੱਲ ਕਰਦੇ ਸੀ, ਕਿਹੜਾ ਸ਼ਾਮ ਦਾ ਵੇਲਾ ਹੁੰਦਾ, ਦੇਖੋ ਸ਼ਾਂਤੀ ਆ। ਟਰੈਕਟਰਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ ਹੁਣ ਆਸੇ ਪਾਸਿਓ, ਕੋਈ ਫੋਰਡ ਚੱਲੀ ਜਾਂਦਾ, ਕੋਈ ਸਵਰਾਜ ਚੱਲੀ ਜਾਂਦਾ, ਕੋਈ ਹੋਰ, ਹਨਾ, ਅੱਡੋ ਅੱਡ ਟਰੈਕਟਰ। ਤੇ ਇਹ ਚੀਜ਼ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਡੈਕ ਚੱਲੀ ਜਾਂਦੇ ਆ, ਹਨਾ। ਦੇਖੋ ਅੱਡੋ ਅੱਡ ਇੱਕ ਮਨ ਭਰਾ ਵਧੀਆ ਜੀ ਲੱਗਿਆ ਰਹਿੰਦਾ ਟਰੈਕਟਰ ਤੇ ਵਾਹਣ ਵਾਹੁੰਦਾ ਕਦੋਂ ਬੰਦਾ, ਹਨਾ, ਡੈਕ। ਤੇ ਇਹ ਤੋਂ ਬਾਅਦ ਆਪਾਂ ਕੱਲ੍ਹ ਨੂੰ ਖਿਲਾਰ ਦਾਂਗੇ ਕਰਾਹ ਨਾਲ ਤੇ ਉਦੋਂ ਬਾਅਦ ਵਾਹਣ ਵਾਹ ਦਿਆਂਗੇ। ਹਰੇਕ ਬੰਦਾ ਵਾਹਨ ਤਿਆਰ ਕਰੀ ਜਾਂਦੇ ਆ ਝੋਨੇ ਲਈ ਹਰੇਕ ਆਪਣੇ ਆਪਣੇ ਤਰੀਕੇ ਨਾਲ, ਹਨਾ। ਤੇ ਠੀਕ ਹੋ ਜਵਾਨੋ? ਤੇ ਦੇਖੋ।